ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦਾਸ ਗੁਰਵਿੰਦਰ ਸਿੰਘ ਖੇੜੀ ਜਿਨ੍ਹਾਂ ਨੂੰ ਤੁਸੀਂ ਬਾਬਾ ਗੁਰਵਿੰਦਰ ਸਿੰਘ ਖੇੜੀ ਵਾਲੇ ਕਹਿੰਦੇ ਨੇ ਪਰ ਅਸੀਂ ਕਦੇ ਜ਼ਿੰਦਗੀ ਦੇ ਵਿੱਚ ਫਕੀਰੀ ਤਾਂ ਚੁੱਪੇ ਪਰ ਕਰਮ ਕਾਂਡ ਨਹੀਂ ਚੁੱਪਾ ਸੋ ਅਸੀਂ ਅनाथ ਆਸ਼ਰਮ ਚਲਾ ਰਹੇ ਹੂਨੇ ਲੰਗੜੇ ਪਾਹੀ ਬਜ਼ੁਰਗ ਬੱਚਿਆਂ ਦਾ ਤੇ 8-9 ਸਾਲ ਤੋਂ ਜਿੰਨੇ ਤੋਂ ਮੈਂ 20 ਸਾਲ ਦਾ 20 ਸਾਲ ਦਾ ਸੇਵਾ ਤੇ ਲੱਗਿਆ ਸੀ ਅੱਜ 30 ਸਾਲ ਦਾ ਹੋਣਾ ਪਰ ਜਿਹੜੇ ਵਿਸ਼ੇ ਤੇ ਮੈਂ ਗੱਲ ਕਰਨੀ ਆ ਤੁਹਾਡੇ ਨਾਲ ਮੇਰੀਆਂ ਪੋਸਟਾਂ ਵੀ ਕਈ ਪੈ ਗਈਆਂ ਚੈਨਲਾਂ ਤੇ ਬਾਬਾ ਜੀ ਆਜਾਦ ਉਮੀਦਵਾਰ ਲੜ ਰਹੇ ਨੇ ਫਿਲਹਾਲ ਮੈਂ ਲੜ ਨਹੀਂ ਰਿਹਾ ਉਹਦਾ ਕਾਰਨ ਹੈ ਵੀ ਇੱਕ ਤਾਂ ਇਥੋਂ ਸਰਦਾਰ ਸਿਮਰਜੀਤ ਸਿੰਘ ਮਾਨ ਲੜ ਰਹੇ ਨੇ ਸੁਖਪਾਲ ਸਿੰਘ ਖੈਰਾ ਲੜ ਰਹੇ ਨੇ ਉਹ ਵੀ ਆਪਣੇ ਮਿੱਤਰ ਵੀ ਬਲਕਿ ਬਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਨੂੰ ਤਾਂ ਆਪਾਂ ਸਾਥ ਦੇਣਾ ਨਹੀਂ ਚਾਹੀਓ ਕਾਂਗਰਸਾਂ ਚਾਹੀਓ ਆਪਣੇ ਆਪ ਵਾਲੇ ਨੇ ਤੇ ਚਾਹੀਓ ਉਹ ਭਾਜਪਾ ਵਾਲੇ ਹਾਂ ਜੇ ਕੋਈ ਭਾਜਪਾ ਹੀ ਚੰਗਾ ਲੰਤਰ ਹੋਵੇ ਉਹ ਵੀ ਕਰ ਦਾਂਗੇ ਸਪੋਰਟ ਜੇ ਕੋਈ ਲੀਡਰ ਚੰਗਾ ਹੋਇਆ ਕਮਰ ਵੀ ਜੇ ਪ੍ਰਤਾਪ ਸਿੰਘ ਚੰਗਾ ਬੰਦਾ ਆ ਆਮ ਆਦਮੀ ਪਾਰਟੀ ਚ ਉਹੇ ਜੇ ਬੰਦੇ ਸਪੋਰਟ ਕਰੂ ਬਾਕੀ ਇੱਕ ਹੱਥ ਵੱਨ ਕੇ ਬੇਨਤੀ ਆ ਆ ਤੁਹਾਡੇ ਚਰਨਾਂ ਤੇ ਹੱਥ ਲਾ ਕੇ ਬੇਨਤੀ ਕਰਦਾ ਖਡੂਰ ਸਾਹਿਬ ਵਾਲਿਓ ਤੁਹਾਡੇ ਹੱਥ ਦੇ ਵਿੱਚ ਸਿੱਖਾਂ ਦੀ ਅਣਖ ਸਿੱਖਾਂ ਦੀ ਪੱਗ ਤੁਹਾਡੇ ਹੱਥਾਂ ਦੇ ਪਈ ਆ ਉਹਨੂੰ ਥੱਲੇ ਨੀ ਛੁੱਟ ਦੋ ਕੋਣ ਚੱਕ ਕੇ ਅਮਰਪਾਲ ਦੇ ਸੰਕਟੇ ਵੀ ਸਜਾ ਕੇ ਤਾਜ ਬਣਾਓ ਇੱਕ ਸਦੀ ਦਾ ਜਰਨੈਲ ਬਣੂਗਾ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭੇਂਦਰਾਂ ਵਾਲਾ ਤੋਂ ਬਾਅਦ ਸਿੱਖ ਤੋਂ ਹੁੰਦਾ ਜਰਨੈਲ ਭਾਈ ਸਾਹਿਬ ਭਾਈ ਅਮਰਤਪਾਲ ਸਿੰਘ ਖਾਲਸਾ ਜਿਹੜੇ ਅੱਜ ਸਿੱਖਾਂ ਦੀ ਹੱਕਾਂ ਦੀ ਗੱਲ ਕਰਦੇ ਕਰਦੇ ਇੱਕ ਸਾਥ ਤੋਂ ਡਿਗਰੂ ਕਰਦੇ ਹਲਦੇ ਵਿੱਚ ਬੈਠੇ ਉਹਨਾਂ ਦੀ ਘਰਵਾਲੀ ਵੀ ਜਿੱਥੋਂ ਦਾ ਵਿਆਹ ਹੋਇਆ ਸੀ ਕਾਗਤ ਤਾਂ ਬਣੂ ਸਾਨੂੰ ਪਤਾ ਸੀ ਵੀ ਗ੍ਰਸਤੀ ਜੀਵਨ ਸ਼ੁਰੂ ਕੀਤਾ ਉਹ ਤਰ੍ਹਾਂ ਵੀ ਜੇਲ੍ਹ ਕੱਟ ਰਹੇ ਨੇ ਮੌਕੇ ਦੀ ਸਰਕਾਰ ਤੇ ਸੰਯੁਕਤ ਸਰਕਾਰ ਨੇ ਬਹੁਤ ਜ਼ਿਆਦਾ ਜ਼ੁਲਮ ਕੀਤਾ ਅਮਰਤਪਾਲ ਨੂੰ ਕੁੱਟਿਆ ਮੋਹ ਲਿਆ ਤੇ ਉਸ ਤੋਂ ਬਾਅਦ ਹੁਣ ਮੈਂ ਬੇਨਤੀ ਕਰਦ ਹਾਂ ਆਪਣੇ ਕੋਲੇ ਮੌਕਾ ਚਾਹਤ ਹਾਂ ਆਪਾਂ ਅਮਰਤਪਾਲ ਸਿੰਘ ਨੂੰ ਐਮਪੀ ਬਣਾ ਕੇ ਪਾਰਲੀਮੈਂਟ ਦੇ ਵਿੱਚ ਭੇਜਿਓ ਜੇਲ੍ਹ ਚੋਂ ਕਢਾਈਏ ਬਾਹਰ ਪਾਰਲੀਮੈਂਟ ਦੇ ਵਿੱਚ ਭੇਜਿਓ ਤੇ ਉੱਥੇ ਜਾ ਕੇ ਸਾਡੇ ਭਾਈ ਸਾਹਿਬ ਬੋਲਣ ਤੇ ਸਿੱਖ ਨਜ਼ਾਰਾ ਅਜਿਹੀ ਚਰਨੀ ਕਲਾ ਹੋ ਜੇ ਫਨੂਰ ਸਾਹਿਬ ਆ ਰਹੇ ਹੋ ਜੇ ਤੁਸੀਂ ਅਮਰਪਾਲ ਸਿੰਘ ਨੂੰ ਹਰਾਤਾ ਤਾਂ ਸਮਝ ਲਿਓ ਹੁਣ ਸਿੱਖਾਂ ਦੀ ਅਗਵਾਈ ਕਰਨ ਵਾਲਾ ਕੋਈ ਲੀਡਰ ਨਹੀਂ ਮਿਲਣ ਨੂੰ ਬੱਬਰ ਸ਼ੇਰ ਆਹੋ ਤੁਹਾਡੇ ਨੂੰ ਜੇਲ੍ਹ ਕੱਟ ਰਿਆ ਪਰ ਆਪਣਾ ਫਰਜ਼ ਬਣਦਾ ਹੈ ਪੰਜਾਬ ਸਾ ਪਾਲ ਅਮਰਪਾਲ ਸਿੰਘ ਦੀ ਅਸੀਂ ਸਪੋਰਟ ਪੂਰੀ ਥੋਕ ਕੇ ਕਰਦੇ ਆਂ ਤੇ ਪ੍ਰਚਾਰ ਵੀ ਕਰਾਂਗੇ ਅਮਰਪਾਲ ਸਿੰਘ ਦੀ ਚੜ੍ਹਦੀ ਕਲਾ ਹੋਵੇ ਸਿੱਖ ਕੌਮ ਦੀ ਚੜ੍ਹਦੀ ਕਲਾ ਹੋਵੇ ਖਡੂਰ ਸਾਹ ਵਾਲਿਓ ਜੀਵ ਸਿੱਧੂ ਕਹਿੰਦਾ ਸੀ ਕਹਿੰਦਾ ਪੰਥ ਦਾ ਮਹਿਣਾ ਨਾ ਲਿਓ ਦੁਨੀਆਂ ਦਾ ਮਹਿਣਾ ਲੇ ਲਿਓ ਪੰਥ ਦਾ ਨਹੀਂ ਨਾ ਸ਼ਬਦਿਆਂ ਦਾ ਪਖਾਰਾ ਨਹੀਂ ਸਰਦਾ ਗੰਗੂ ਨੇ ਸਹਿਬਜ਼ਾਦਿਆਂ ਨੂੰ ਫਰਾਇਆ ਸੀ ਮਾਤਾ ਗੁਜਰੀ ਜੀ ਨੂੰ ਅੱਜ ਵੀ ਜਦੋਂ ਨੰਨਤ ਹਰਾਮ ਦੀ ਗੱਲ ਕਰਦੇ ਆਂ ਨਾਲ ਕਹਿੰਦੇ ਡੰਗੂ ਗੰਗੂ ਦਾ ਵਾਰਸ ਠੱਗਾ ਦੀ ਗੱਲ ਕਰਦੇ ਆਂ ਬੇਈਮਾਨਾ ਦੀ ਗੱਲ ਕਰਦੇ ਆਂ ਆਪਾਂ ਕਹਿੰਦੇ ਡੰਗੂ ਦੀ ਲਾੜ ਇਸ ਤਰ੍ਹਾਂ ਕਿ ਆਪਾਂ ਡੰਗੂ ਜਿਹਾ ਲਾਦਾ ਨਹੀਂ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੇ ਪੁੱਤਰ ਹੈ ਤੇ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾ ਕੇ ਸਤ ਤਾਮ ਦੀ ਚੜ੍ਹਦੀ ਕਲਾ ਕਰੋ ਖਡੂਰ ਸਾਹਿਬ ਵਾਲਿਓ ਪੰਚੀ ਇੱਜ਼ਤ ਅਰਥ ਤੁਹਾਡੇ ਹੱਥ ਦੇ ਵਿੱਚ ਹੈ ਫਿਰ ਤੁਸੀਂ ਦੇਖ ਲਓ ਕੀ ਕਰਨਾ ਹੈ ਅਸੀਂ ਜਿੰਨਾ ਕਰ ਸਕਦੇ ਹਾਂ ਅਸੀਂ ਕਰ ਰਹੇ ਹਾਂ ਭਾਈ ਸਾਹਿਬ ਭਾਈ ਅਮਰਪਾਲ ਸਿੰਘ ਦੀ ਅਸੀਂ ਖੁੱਲ੍ਹ ਕੇ ਸਪੋਰਟ ਕਰ ਰਹੇ ਹਾਂ ਹੋਰ ਜੇ ਕਿਸੇ ਲੀਡਰ ਦੀ ਕਰਾਂਗੇ ਤਾਂ ਤੁਹਾਡੇ ਸਾਹਮਣੇ ਜ਼ਰੂਰ ਦੱਸਾਂਗੇ ਫਿਰ ਹਾਲ ਕਈ ਨਗਰ ਪੰਚਾਇਤਾਂ ਆ ਰਹੀਆਂ ਨੇ ਤੇ ਕਈ ਦੋਸਤ ਮਿੱਤਰ ਆ ਰਹੇ ਨੇ ਖਸਕਸਰ ਦੀ ਖੇਤੀ ਨੂੰ ਲੈ ਕੇ ਵੀ ਬਾਬਾ ਜੀ ਤੁਸੀਂ ਇਲੈਕਸ਼ਨ ਲੜੋ ਜਿੱਤ ਹਾਰ ਦੀ ਕੋਈ ਗੱਲ ਨਹੀਂ ਪਰ ਖਸਕਸਰ ਦੀ ਖੇਤੀ ਦੇ ਮੁੱਦੇ ਤੇ ਲੜੋ ਖਿੰਕੂ ਕਿਦੇ ਠੇਕੇ ਆ ਰਹੇ ਮੁੱਦੇ ਤੇ ਲੜੋ ਜੇ ਇਹ ਇਲੈਕਸ਼ਨ ਲੜੀ ਵੀ ਆਸੀਂ ਆਨੰਦਪੁਰ ਸਾਹਿਬ ਦੇ ಮತ ਦੇ ਉੱਪਰ ਪਹਿਰਾ ਦੇ ਕੇ ਇਲੈਕਸ਼ਨ ਲੜਾਂਗੇ ਹੋਰ ਕਿਸੇ ਪਾਰਟੀ ਵੱਲੋਂ ਨਹੀਂ ਲੜਨਾ ਉਹਨਾਂ ਦਾ ਦੋ ਤਿੰਨ ਪਾਰਟੀਆਂ ਆਪ ਨੂੰ ਪਿਆਰ ਹੈ ਪ੍ਰਧਾਨਾਂ ਨਾਲ ਆਪਾਂ ਨੂੰ ਲੜਾ ਵੀ ਬੰਦੇ ਪਰ ਜੇ ਲੜਾਂਗੇ ਤਾਂ ਆਜ਼ਾਦ ਲੜਾਂਗੇ ਆਜ਼ਾਦ ਹੀ ਉਮੀਦਵਾਰ ਅਮਰਪਾਲ ਸਿੰਘ ਖਾਲਸਾ ਲੜ ਰਹੇ ਨੇ ਪਾਰਟੀਆਂ ਤੋਂ ਪਿੱਛੇ हट ਕੇ ਭਰ ਦੋ ਪਿੰਪੇ ਅਮਰਪਾਲ ਸਿੰਘ ਦੇ ਟੂੰ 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 ਹੋਵੇ ਤੇ ਜਿਤਾ ਕੇ ਸਾਡੇ ਭਾਈ ਸਾਹਿਬ ਨੂੰ ਬਾਹਰ ਲੈ ਕੇ ਆਈਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ